ਪੰਜਾਬ ਦੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ 5.5 ਸਾਲ ਦਾ ਜਿਹੜਾ ਏਰੀਅਰ ਕਿਸ਼ਤਾਂ ਵਿੱਚ ਦੇਣਾ, ਉਹ ਮਾਮਲਾ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਮੁੱਖ ਸਕੱਤਰ KP Sinha ਤੇ ਇਸੇ ਤਰ੍ਹਾਂ ਵਿੱਤ ਸਕੱਤਰ ਕੋਲ ਪੁੱਜ ਗਿਆ। ਦਰਅਸਲ ਪੰਜਾਬ ਸਰਕਾਰ ਵੱਲੋਂ 18 ਫਰਵਰੀ 2025 ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਮੁਲਾਜ਼ਮਾਂ ਨੂੰ 36 ਮਹੀਨਿਆਂ ਤੇ ਪੈਨਸ਼ਨਰਾਂ ਨੂੰ 42 ਮਹੀਨਿਆਂ ਵਿੱਚ 5.5 ਸਾਲ ਦਾ ਏਰੀਅਰ ਦੇਣ ਦਾ ਫੈਸਲਾ ਲਿਆ ਸੀ, ਪਰ ਇਸ ਨੋਟੀਫਿਕੇਸ਼ਨ ਅਨੁਸਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਜਿਹੜਾ ਏਰੀਅਰ ਦੇ ਕਿਸ਼ਤਾਂ ਮਿਲਣੀਆਂ ਸੀ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ ਪੈਦਾ ਹੋ ਰਹੀਆਂ ਨੇ ਔਰ ਹਜ਼ਾਰਾਂ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਨੇ ਉਹ ਏਰੀਅਰ ਦੀ ਉਡੀਕ ਕਰ ਰਹੇ ਨੇ, ਜਿਹਨੂੰ ਲੈ ਕੇ ਹੁਣ ਪੰਜਾਬ ਰਾਜ ਪੈਨਸ਼ਨਰਜ਼ ਮਹਾਸੰਘ ਨੇ ਇੱਕ ਲੰਬਾ ਚੌੜਾ ਮੈਮੋਰੰਡਮ ਜਿਹੜਾ ਹੈ ਉਹ ਮੁੱਖ ਮੰਤਰੀ, ਵਿੱਤ ਮੰਤਰੀ, ਮੁੱਖ ਸਕੱਤਰ ਤੇ ਸਕੱਤਰ ਵਿੱਤ ਨੂੰ ਭੇਜਿਆ ਔਰ ਨਾਲ ਦੀ ਨਾਲ ਪੰਜਾਬ ਨੈਸ਼ਨਲ ਬੈਂਕ ਤੇ ਸਟੇਟ ਬੈਂਕ ਨੂੰ ਵੀ ਮੈਮੋਰੰਡਮ ਭੇਜ ਕੇ ਇਹ ਗੱਲ ਕਹੀ ਗਈ ਹੈ ਵੀ ਇਹ ਨੋਟੀਫਿਕੇਸ਼ਨ ਵਿਚਲੇ ਜਿਹੜੇ ਸ਼ੰਕੇ ਨੇ, ਭੰਬਲ ਭੂਸੇ ਨੇ, ਉਹਨਾਂ ਨੂੰ ਦੂਰ ਕੀਤਾ ਜਾਵੇ ਔਰ ਬੈਂਕਾਂ ਨੂੰ ਇਹ ਗੱਲ ਕਹੀ ਗਈ ਹੈ ਵੀ ਸਰਲ ਢੰਗ ਨਾਲ, ਸਰਲ ਪ੍ਰਕਿਰਿਆ ਅਨੁਸਾਰ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਏਰੀਅਰ ਦੀਆਂ ਕਿਸ਼ਤਾਂ ਜਿਹੜੀਆਂ ਨੇ ਉਹ ਦੇਣੀਆਂ ਸ਼ੁਰੂ ਕੀਤੀਆਂ ਜਾਣ। ਜਿਹੜਾ ਪੰਜਾਬ ਰਾਜ ਪੈਨਸ਼ਨਰ ਮਹਾਸੰਘ ਨੇ ਮੈਮੋਰੰਡਮ ਭੇਜਿਆ ਪੰਜਾਬ ਸਰਕਾਰ ਨੂੰ, ਉਹਦੇ ਵਿੱਚ 8 ਸਵਾਲ ਕੀਤੇ ਨੇ, ਜਿਹਦੇ ਵਿੱਚੋਂ ਪਹਿਲਾ ਸਵਾਲ ਇਹ ਹੈ ਵੀ ਜਿਹੜੇ ਕਰਮਚਾਰੀ 1 ਜਨਵਰੀ 2016 ਤੋਂ ਬਾਅਦ ਰਿਟਾਇਰ ਹੋਏ ਹਨ, ਉਹਨਾਂ ਨੂੰ ਬਕਾਏ ਦੀ ਅਦਾਇਗੀ ਕਿਵੇਂ ਤੇ ਕਦੋਂ ਕੀਤੀ ਜਾਣੀ ਹੈ। ਇਹਦੇ ਵਿੱਚ ਵੈਸੇ ਮਹਾਸੰਘ ਨੇ ਇਹ ਗੱਲ ਕਹੀ ਹੈ ਵੀ ਪੰਜਾਬ ਸਰਕਾਰ ਵੱਲੋਂ ਪੱਤਰ 18 ਫਰਵਰੀ 2025 ਰਾਹੀਂ ਜਾਰੀ ਹਦਾਇਤਾਂ ਅਨੁਸਾਰ 1/1/2016 ਤੋਂ ਬਾਅਦ ਜਦੋਂ ਤੱਕ ਉਹ ਕਰਮਚਾਰੀ ਵਜੋਂ ਸੇਵਾ ਕਰਦੇ ਰਹੇ ਹਨ, ਉਹਨਾਂ ਦੀ ਤਨਖਾਹ ਦਾ ਬਕਾਇਆ 18 ਫਰਵਰੀ 2025 ਦੇ ਪੈਰਾ 2 ਈ ਅਨੁਸਾਰ ਸਰਕਾਰ ਵੱਲੋਂ ਤਿਆਰ ਕੀਤੀ ਪਲਾਨ ਅਨੁਸਾਰ 1 ਅਪ੍ਰੈਲ 2026 ਤੋਂ ਮਿਲਣਯੋਗ ਹੈ, ਪਰ ਜਿਸ ਦਿਨ ਤੋਂ ਉਹ ਪੈਨਸ਼ਨਰ ਬਣੇ ਹਨ ਉਸ ਤੋਂ ਬਾਅਦ ਦੇ ਸਮੇਂ ਦਾ ਪੈਨਸ਼ਨ ਦਾ ਬਕਾਇਆ ਬੈਂਕ ਵੱਲੋਂ ਇਸ ਪੱਤਰ ਦੇ ਪੈਰਾ 1C ਵਿੱਚ ਦਰਸਾਈ ਵਿਧੀ ਅਨੁਸਾਰ 1 ਅਪ੍ਰੈਲ 2025 ਤੋਂ ਅਦਾਇਗੀ ਯੋਗ ਹੈ। ਇਹ ਸੁਝਾਅ ਦਿੱਤਾ ਗਿਆ ਮਹਾਸੰਘ ਵੱਲੋਂ। ਦੂਸਰਾ ਸਵਾਲ ਇਹ ਕੀਤਾ ਗਿਆ ਵੀ ਜਿਹੜੇ ਕਰਮਚਾਰੀ 1/1/2016 ਨੂੰ ਸੇਵਾ ਵਿੱਚ ਵਾਧੇ ਤੇ ਕੰਮ ਕਰ ਰਹੇ ਸਨ ਅਤੇ 1/1/2016 ਤੋਂ ਬਾਅਦ ਰਿਟਾਇਰ ਹੋਏ ਹਨ, ਉਹਨਾਂ ਨੂੰ ਬਕਾਏ ਦੀ ਅਦਾਇਗੀ ਕਿਵੇਂ ਤੇ ਕਦੋਂ ਹੋਵੇਗੀ? ਇਹਦੇ ਵਿੱਚ ਮਹਾਸੰਘ ਨੇ ਆਪਣੇ ਵੱਲੋਂ ਲਿਖਿਆ ਵੀ ਉਹਨਾਂ ਨੂੰ ਪੈਨਸ਼ਨ ਦੇ ਬਕਾਏ ਦੀ ਅਦਾਇਗੀ ਉਹਨਾਂ ਦੀ ਅਸਲ ਰਿਟਾਇਰਮੈਂਟ ਦੀ ਤਰੀਕ ਤੋਂ ਲਾਗੂ ਮੌਜੂਦਾ ਪੈਨਸ਼ਨ ਦੀ ਰਕਮ ਦੇ ਆਧਾਰ ਤੇ 18/2/25 ਦੇ ਪੈਰਾ 1C ਵਿੱਚ ਦਰਸਾਏ ਪਲਾਨ ਅਨੁਸਾਰ ਹੀ ਅਦਾ ਕੀਤੀ ਜਾਣੀ ਹੈ। ਪਰ ਇਹ ਵੇਖਣ ਵਿੱਚ ਆਇਆ ਹੈ ਕਿ ਬੈਂਕਾਂ ਵੱਲੋਂ ਇਹਨਾਂ ਪੈਨਸ਼ਨਾਂ ਨੂੰ ਵੀ ਬਕਾਏ ਦੀ ਅਦਾਇਗੀ ਨਹੀਂ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਤੀਸਰੇ ਸਵਾਲ ਵਿੱਚ ਕਿਹਾ ਗਿਆ ਵੀ ਜੇਕਰ ਮੂਲ ਪੈਨਸ਼ਨਰ ਦਾ ਦੇਹਾਂਤ ਹੋ ਚੁੱਕਾ ਹੈ ਅਤੇ ਉਸ ਵੱਲੋਂ ਲਾਈਫ ਟਾਈਮ ਏਰੀਅਰ ਦੀ ਨੋਮੀਨੇਸ਼ਨ ਫੈਮਿਲੀ ਪੈਨਸ਼ਨਰ ਦੇ ਨਾਮ ਤੇ ਭਰੀ ਹੈ, ਕੀ ਇਸ ਲਾਈਫ ਟਾਈਮ ਏਰੀਅਰ ਦੀ ਨੋਮੀਨੇਸ਼ਨ ਦੇ ਆਧਾਰ ਤੇ ਫੈਮਿਲੀ ਪੈਨਸ਼ਨਰ ਨੂੰ ਸਾਰਾ ਬਕਾਇਆ ਇਕੱਠਾ ਮਿਲੇਗਾ ਜਾਂ ਕਿਸ਼ਤਾਂ ਵਿੱਚ ਮਿਲੇਗਾ? ਸਵਾਲ ਨੰਬਰ 4 ਵਿੱਚ ਪੁੱਛਿਆ ਵੀ ਮੂਲ ਪੈਨਸ਼ਨਰ ਦੇ ਦੇਹਾਂਤ ਤੋਂ ਬਾਅਦ ਲਾਈਫ ਟਾਈਮ ਏਰੀਅਰ ਦੀ ਨੋਮੀਨੇਸ਼ਨ ਬੈਂਕ ਵਿੱਚ ਉਪਲਬਧ ਨਹੀਂ ਹੈ, ਪਰ ਫੈਮਿਲੀ ਪੈਨਸ਼ਨਰ ਵੱਲੋਂ ਪੈਨਸ਼ਨ ਪੇਮੈਂਟ ਆਰਡਰ ਵਿੱਚ ਦਰਜ ਨੋਮੀਨੇਸ਼ਨ ਦੇ ਆਧਾਰ ਤੇ ਫੈਮਿਲੀ ਪੈਨਸ਼ਨ ਪ੍ਰਾਪਤ ਕੀਤੀ ਜਾ ਰਹੀ ਹੈ। ਕੀ ਅਜਿਹੇ ਕੇਸਾਂ ਵਿੱਚ ਫੈਮਿਲੀ ਪੈਨਸ਼ਨਰ ਨੂੰ ਪੀਪੀਓ ਵਿੱਚ ਦਰਜ ਨੋਮੀਨੇਸ਼ਨ ਦੇ ਆਧਾਰ ਤੇ ਸਾਰਾ ਬਕਾਇਆ ਇਕੱਠਾ ਮਿਲੇਗਾ ਜਾਂ ਕਿਸ਼ਤਾਂ ਵਿੱਚ? ਕੀ ਹੋਰ ਵਾਧੂ ਦਸਤਾਵੇਜ਼ ਲੋੜੀਂਦੇ ਹਨ? ਸਵਾਲ ਨੰਬਰ 5 ਵਿੱਚ ਕਿਹਾ ਹੈ, ਜੇਕਰ ਮੂਲ ਪੈਨਸ਼ਨਰ ਤੇ ਫੈਮਿਲੀ ਪੈਨਸ਼ਨਰ ਦੋਵਾਂ ਦਾ ਦੇਹਾਂਤ ਹੋ ਗਿਆ ਹੈ ਅਤੇ ਲਾਈਫ ਟਾਈਮ ਏਰੀਅਰ ਦੀ ਨੋਮੀਨੇਸ਼ਨ ਉਪਲਬਧ ਨਹੀਂ ਹੈ, ਤਾਂ ਉਹਨਾਂ ਦੇ ਕਾਨੂੰਨੀ ਵਾਰਸਾਂ ਨੂੰ ਸਾਰਾ ਬਕਾਇਆ ਇਕੱਠਾ ਮਿਲੇਗਾ ਜਾਂ ਕਿਸ਼ਤਾਂ ਵਿੱਚ ਮਿਲੇਗਾ? ਮਹਾਸੰਘ ਨੇ ਛੇਵਾਂ ਸਵਾਲ ਇਹ ਉਠਾਇਆ ਵੀ ਕਾਨੂੰਨੀ ਵਾਰਸਾਂ ਵੱਲੋਂ ਕੀ ਦਸਤਾਵੇਜ਼ ਬੈਂਕ ਨੂੰ ਉਪਲਬਧ ਕਰਵਾਉਣੇ ਬਣਦੇ ਹਨ? ਇਸ ਤੋਂ ਅੱਗੇ ਸੱਤਵੇਂ ਸਵਾਲ ਵਿੱਚ ਮਹਾਸੰਘ ਨੇ ਪੁੱਛਿਆ ਵੀ ਪੈਨਸ਼ਨਰਾਂ ਵੱਲੋਂ ਇਹ ਸ਼ਿਕਾਇਤ ਪ੍ਰਾਪਤ ਹੋ ਰਹੀਆਂ ਹਨ ਕਿ ਉਹਨਾਂ ਨੂੰ ਜੋ ਬਕਾਇਆ ਪ੍ਰਾਪਤ ਹੋਇਆ ਹੈ, ਉਸ ਬਕਾਏ ਵਿੱਚ ਬੈਂਕ ਵੱਲੋਂ ਟਰੈਵਲ ਕੰਸੈਸ਼ਨ ਦਾ ਸੋਧਿਆ ਬਕਾਇਆ ਜਮ੍ਹਾਂ ਨਹੀਂ ਕੀਤਾ ਗਿਆ ਹੈ। ਇਸ ਤੋਂ ਇਲਾਵਾ ਅਖੀਰਲੇ ਤੇ ਅੱਠਵੇਂ ਸਵਾਲ ਵਿੱਚ ਮੁੱਦਾ ਉਠਾਇਆ ਵੀ ਜਿਹੜੇ ਕਰਮਚਾਰੀ 1 ਜਨਵਰੀ 2016 ਤੋਂ ਬਾਅਦ ਰਿਟਾਇਰ ਹੋਏ ਹਨ, ਉਹਨਾਂ ਨੂੰ ਸੋਧੀ ਲੀਵ ਇਨਕੈਸ਼ਮੈਂਟ ਦੇ ਬਕਾਏ ਦੀ ਅਦਾਇਗੀ ਕਦੋਂ ਹੋਵੇਗੀ?